ਲਓ ਜੀ ਮਿੱਤਰੋ, ਅੱਜ ਜਿਹੜੀ ਮੈਂ ਤੁਹਾਡੇ ਕੋਲ ਵੀਡੀਓ ਲੈ ਕੇ ਆਇਆ, ਇੱਕ ਜਨਾਨੀ ਆਪਣੇ ਘਰੋਂ ਤਿਆਰ ਹੋ ਕੇ ਜਾਂਦੀ ਸੀ, ਕਹਿੰਦੀ ਮੈਂ ਜੌਬ ਲੱਗੀ ਆ, ਮੈਂ ਕੰਮ ਤੇ ਲੱਗੀ ਆ, ਪਰ ਰਾਹ ਜਾਂਦੀ ਕੱਪੜੇ ਚੇਂਜ ਕਰ ਲੈਂਦੀ ਸੀ, ਲੋਕਾਂ ਦੇ ਨਾਲ ਬਹਿ ਜਾਂਦੀ ਸੀ ਗੱਡੀਆਂ ਦੇ ਵਿੱਚ ਤੇ ਤੁਰ ਪੈਂਦੀ ਸੀ ਆਪਣੇ ਧੰਦੇ ਵੱਲ ਨੂੰ। ਉਹ ਇੱਕ ਅਜਿਹਾ ਧੰਦਾ ਕਰਦੀ ਸੀ, ਲੋਕਾਂ ਦੇ ਥੱਲੇ ਪੈਂਦੀ ਸੀ, ਪੰਜ ਪੰਜ ਬੰਦਿਆਂ ਦੇ ਥੱਲੇ ਪੈਂਦੀ ਸੀ ਤੇ ਉਸ ਤੋਂ ਬਾਅਦ ਘਰ ਵਿੱਚ ਆਉਂਦੀ ਸੀ, ਪੰਜਾਹ ਪੰਜਾਹ ਸੱਠ ਸੱਠ ਲੱਖ ਲੱਖ ਰੁਪਏ ਘਰੇ ਮਹੀਨੇ ਦਾ ਆਉਂਦਾ ਸੀ। ਤੇ ਘਰ ਵਾਲਾ ਸੋਚਦਾ ਸੀ, ਯਾਰ ਭੈਣ ਚੋ ਇੰਨਾ ਰੁਪਈਆ ਕਿਵੇਂ ਕਿੱਥੋਂ ਆ ਰਿਹਾ? ਤੇ ਉਦੋਂ ਘਰ ਵਾਲੇ ਨੂੰ ਆਪਣੀ ਘਰ ਵਾਲੀ ਤੇ ਵਿਸ਼ਵਾਸ ਜਿਹੜਾ ਹੁੰਦਾ ਉਹ ਟੁੱਟ ਜਾਂਦਾ। ਉਸ ਤੋਂ ਬਾਅਦ ਉਹ ਸ਼ੱਕ ਕਰਨ ਲੱਗ ਜਾਂਦਾ ਵੀ ਇੰਨੇ ਰੁਪਈਏ ਕਿਵੇਂ ਬਣ ਸ- ਬਣ ਸਕਦੇ ਇਸ ਜੌਬ ਦੇ ਵਿੱਚੋਂ, ਉਹ ਤਾਂ ਸਰਕਾਰੀ ਜੌਬ ਤੋਂ ਨਹੀਂ ਮਿਲਦੇ ਜਿੰਨੇ ਪ੍ਰਾਈਵੇਟ ਜੌਬ ਤੋਂ ਮਿਲਦੇ ਆ। ਉਸ ਤੋਂ ਬਾਅਦ ਉਹ ਪਿੱਛਾ ਕਰਦਾ ਤੇ ਬਾਅਦ ਵਿੱਚ ਉਹਨੂੰ ਪਤਾ ਲੱਗਦਾ ਵੀ ਮੇਰੀ ਘਰ ਵਾਲੀ ਲੋਕਾਂ ਦੇ ਨਾਲ ਰੰਗ ਰਲੀਆਂ ਮਨਾ ਰਹੀ ਹੈ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਵੀਡੀਓ ਬਣਾ ਲੈਂਦਾ ਤੇ ਵੀਡੀਓ ਆਪਣੀ ਘਰ ਵਾਲੀ ਨੂੰ ਵਿਖਾਉਂਦਾ ਵੀ ਆਹ ਕੀ ਗਿਆ, ਆਹ ਕਿਹੜੇ ਕਾਰਨਾਮੇ ਕਰ ਰਹੀ ਆ, ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ। ਆਜੋ ਮਾੜਾ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਪਰਮਜੀਤ ਵਰਤੀਆ। ਦੋਸਤੋ, ਇਹ ਜਿਹੜਾ ਮੁੰਡਾ ਖੜਾ, ਇਹਦੀ ਘਰ ਵਾਲੀ ਘਰੋਂ ਤਾਂ ਤਿਆਰ ਹੋ ਕੇ ਜਾਂਦੀ ਹੈ, ਬੁਲਬੁਲ ਦਾ ਪੀਸ ਬਣ ਕੇ ਜਾਂਦੀ ਹੈ। ਕਹਿੰਦੇ ਵੀ ਮੈਂ ਚੱਲੀ ਆ ਕੰਮ ਤੇ, ਕਹਿੰਦੀ ਹੈ ਵੀ ਮੈਂ ਐਨਕਾਂ ਊਣਕਾਂ ਲਾ ਕੇ ਪੂਰੇ ਪਰਸ ਪੁਰਸ ਫੜ ਕੇ, ਕਹਿੰਦੀ ਹੈ ਮੈਂ ਲੱਗੀ ਹੋਈ ਆ ਬੈਂਕ ਦੇ ਵਿੱਚ ਜਾਂ ਕਿਸੇ ਹੋਰ ਜੌਬ ਦੇ ਵਿੱਚ, ਕਹਿੰਦੀ ਮੈਂ ਤਾਂ ਕੰਮ ਕਰਨ ਜਾਂਦੀ ਹੁੰਦੀ ਆ, ਜੌਬ ਤੇ ਲੱਗੀ ਹੋਈ ਆ। ਪਰ ਉਹ ਕੀ ਕਰਦੀ ਸੀ, ਧੰਦਾ ਕਰਦੀ ਸੀ, ਰਾਹ ਦੇ ਵਿੱਚ ਜਾਂਦੀ ਜਾਂਦੀ ਕੱਪੜੇ ਬਦਲ ਲੈਂਦੀ ਸੀ, ਲੋਕਾਂ ਨਾਲ ਗੱਡੀਆਂ 'ਚ ਬਹਿ ਜਾਂਦੀ ਸੀ, ਅੱਗੇ ਜਾ ਕੇ ਹੋਰ ਹੀ ਸਟੇਸ਼ਨ ਫੜ ਲੈਂਦੀ ਸੀ। ਗੱਲਬਾਤ ਕੀ ਕਰ- ਕਰਦੇ ਆ, ਸਾਰਾ ਮਸਲਾ ਕੀ ਬਣਿਆ, ਇਹ ਉਹਦਾ ਘਰ ਵਾਲਾ ਤੇ ਇਹਦੇ ਨਾਲ ਗੱਲਬਾਤ ਕਰਦੇ ਆ ਵੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ। ਬਾਈ ਜੀ ਕੀ ਹਾਲ ਚਾਲ ਆ?
ਠੀਕ ਹੈ।
ਕੀ ਗੱਲਬਾਤ ਕੀ ਹੁੰਦਾ, ਸਾਰਾ ਮਸਲਾ ਕੀ ਬਣ ਜਾਂਦਾ ਬਾਈ ਉਹ?
ਗੱਲ ਤਾਂ ਇਹ ਹੈ ਬਈ, ਜਦੋਂ ਬੰਦਾ ਕਹਿੰਦਾ ਜਨਾਨੀ ਨੂੰ ਖੁੱਲ੍ਹ ਛੁੱਟੀ ਦੇ ਦਿੰਦਾ ਹਨਾ, ਇਹ ਨਜਾਇਜ਼ ਫਾਇਦਾ ਬਹੁਤ ਚੱਕਦਾ।
ਹੂੰ। ਹਾਂ, ਹੂੰ।
ਤੇ ਜੇ ਘਰੇ ਬੰਨ੍ਹ ਕੇ ਰੱਖ ਲੈ ਇਹਨਾਂ ਨੂੰ, ਤੇ ਫਿਰ ਇਹਨਾਂ ਨੂੰ ਆਇਆ ਹੁੰਦਾ ਵੀ ਇਹ ਜਨਾਨੀ ਨੂੰ ਥੱਲੇ ਲਾਈ ਫਿਰਦਾ।
ਹੂੰ। ਹੂੰ।
ਠੀਕ ਆ, ਇਹ ਚਾਰੇ ਪਾਸੇ ਹੀ ਮਾਰਦੀਆਂ।
ਹੂੰ। ਹੂੰ।
ਕੋਈ ਹੋਵੇ ਸਿਆਣੀ ਤੇ ਜਿਹੜੀ ਕੋਈ ਘਰਦਿਆਂ ਦਾ ਕਹਿਣਾ ਰੱਖਦੀ ਹੈ ਨਾ।
ਹੂੰ।
ਸਾਡੇ ਵਿਆਹ ਨੂੰ ਚਾਰ ਸਾਲ ਹੋ ਗਏ ਸੀ।
ਹੂੰ।
ਜਦੋਂ ਆਂਢ ਗੁਆਂਢ ਦੀਆਂ ਬੁੜੀਆਂ ਕੋਈ ਲੱਗੀਆਂ, ਚਲੋ ਚਲੋ ਅਗਲੇ ਦੇ ਘਰ ਦੀ ਮਜਬੂਰੀ ਕਰਕੇ ਲੱਗੀਆਂ ਸੀ। ਮੈਂ ਖੇਤੀ ਕਰਦਾ, ਠੀਕ ਆ, ਮੈਨੂੰ ਬਥੇਰਾ ਨੇ ਕਹਿਣਾ ਵੀ ਉਹ ਵੀ ਜਾਂਦੀਆਂ ਬਣ ਠਣ ਕੇ, ਮੇਰਾ ਵੀ ਜੀਅ ਕਰਦਾ।
ਹੂੰ।
ਮੈਂ ਕਿਹਾ ਬਣ ਠਣ ਕੇ ਜਾਣਾ ਕਿੱਥੇ ਆ ਤੂੰ, ਘਰੇ ਬਣ ਠਣ ਕੇ ਰਹਿ ਲਿਆ ਕਰ।
ਹੂੰ। ਹੂੰ।
ਤੇ ਕਹਿੰਦੀ ਨਹੀਂ ਮੈਂ ਜੌਬ ਕਰਨੀ ਆ, ਮੈਂ ਪੜ੍ਹੀ ਲਿਖੀ ਆ, ਮੈਂ ਫਲਾਨਾ, ਮੈਂ ਧੌਂਕਾ, ਮੇਰੀ ਐਮ ਏ ਕੀਤੀ ਹੈ, ਬੀ ਐਡ ਕੀਤੀ ਹੈ ਨਾ।
ਹੂੰ। ਹੂੰ।
ਚੱਲ ਮੈਂ ਬਈ ਮੈਂ ਕਿਹਾ ਚੱਲ ਇੱਥੇ ਪਿੰਡ 'ਚ ਤਾਂ ਮੈਂ ਪੁੱਛ ਦਿੰਦਾ ਕਿਸੇ ਨੂੰ, ਚੱਲ ਕਹਿ ਕਹਾ ਕੇ ਆਪਾਂ ਸਕੂਲ 'ਚ ਲਵਾ ਦਿੰਦੇ ਆ। ਕਹਿੰਦੀ ਨਹੀਂ ਮੈਂ ਤਾਂ ਸ਼ਹਿਰ 'ਚ ਹੀ ਲੱਗਣਾ, ਸਕੂਲ 'ਚ ਪੈਸੇ ਥੋੜ੍ਹੇ ਦੇਣਗੇ, ਉੱਥੇ ਵੀਹ ਪੱਚੀ ਹਜ਼ਾਰ ਰੁਪਈਆ ਮਿਲ ਜੂ ਆਪਾਂ ਨੂੰ।
ਹੂੰ।
ਚੱਲ ਇੱਕ ਦੋ ਵਾਰੀ ਮੈਨੂੰ ਮੇਰੇ ਨਾਲ ਗਈ ਬੈਂਕ 'ਚ, ਤੇ ਇੱਕ ਥਾਂ ਜਦੋਂ ਹੋਈ ਗੱਲਬਾਤ ਹਨਾ, ਵੀ ਅਸੀਂ ਬੈਂਕ 'ਚ ਦੇ ਆਏ ਤੇ ਉੱਥੇ ਦੇ ਆਏ ਇੰਸਟੀਚਿਊਟ 'ਚ, ਇਹਦੀ ਪੜ੍ਹਾਈ ਦਾ ਰਿਜ਼ਿਊਮ 'ਚ ਇਹਨੇ ਆਪਦੇ ਕੋਲੋਂ ਹੀ ਬਣਾ ਲਿਆ।
ਹੂੰ। ਹੂੰ।
ਮੈਨੂੰ ਫੋਨ ਆ ਗਿਆ ਤੇ ਵੀ ਮੈਂ ਜਾਣ ਲੱਗਣਾ, ਠੀਕ ਹੈ।
ਹੂੰ।
ਮੈਨੂੰ ਵਿਸ਼ਵਾਸ ਸੀ ਯਾਰ ਬਈ, ਠੀਕ ਹੈ, ਅਸੀਂ ਜਾ ਮੈਂ ਜਾ ਕੇ ਉਹਨੂੰ ਕਿਹਾ ਤੇ ਪਤਾ ਨਹੀਂ ਉਹ ਕੋਈ ਗਿੱਟ ਮਿੱਟ ਹੋਈ ਜਾਂ ਕੀ ਗੱਲਬਾਤ ਹੋਈ, ਮੈਨੂੰ ਨਹੀਂ ਸੀ ਪਤਾ। ਅਸੀਂ ਉੱਥੇ ਇੰਸਟੀਚਿਊਟ 'ਚ ਗਏ, ਮੈਨੂੰ ਕਹਿੰਦੇ ਮੈਂ ਦਫ਼ਤਰ 'ਚ ਜਾਇਆ ਅੰਦਰ, ਉਹਦੇ ਨਾਲ ਕੋਈ ਗੱਲਬਾਤ ਕਰਾਈ ਜਾਂ ਕੋਈ ਊਂ ਹੀ ਬੈਠ ਕੇ ਮੁੜਿਆ।
ਹੂੰ।
ਮੈਨੂੰ ਕਹਿੰਦੀ ਵੀ ਆਪਣਾ ਕੰਮ ਓਕੇ ਆ, ਮੈਂ ਕੱਲ੍ਹ ਤੋਂ ਆਉਣ ਲੱਗ ਜਾਣਾ, ਵੀ ਬਾਈ ਹਜ਼ਾਰ ਰੁਪਈਆ ਦੇ ਦਿਆ ਕਰਨਗੇ। ਮੈਂ ਕਿਹਾ ਚੱਲ ਯਾਰ ਨਾਲ ਤਾਂ ਤੇਰਾ ਸ਼ੌਂਕ ਪੂਰਾ ਹੋ ਜਾਊਗਾ, ਨਾਲੇ ਮੇਰਾ ਹੋ ਜਾਊਗਾ ਹਨਾ, ਵੀ ਠੀਕ ਆ ਚੱਲ ਤੂੰ ਕਹਿਣੀ ਆ। ਤੇ ਪਰ ਬਈ ਇਹਦੇ ਰੰਗ ਪਤਾ ਕੀ ਨਿਕਲੇ, ਸਕੂਟਰੀ ਤੇ ਮੈਂ ਉਹਨੂੰ ਸਕੂਟਰੀ ਵੀ ਲੈਤੀ, ਚੰਗੀ ਬਣ ਠਣ ਕੇ ਜਾਂਦੀ ਸੀ, ਠੀਕ ਹੈ।
ਹੂੰ। ਹੂੰ। ਹੂੰ।
ਜਦੋਂ ਸਾਡੇ ਪਿੰਡ ਦੀ ਜੂਹ ਲੰਘ ਗਈ ਤਾਂ ਸਮਝ ਲੈ ਇਹਦੀ ਰੰਗ ਢੰਗ ਹੀ ਬਦਲ ਜਾਂਦੇ ਸੀ।
ਹੂੰ। ਹੂੰ।
ਉੱਥੋਂ ਉਹਨੇ ਆਪਦੀ ਨਾਲ ਜੀਨ ਜੀਨ ਟੀ ਸ਼ਰਟ ਲੈ ਕੇ ਜਾਂਦੀ ਸੀ, ਉਹ ਬਦਲਨੇ ਕੱਪੜੇ, ਪਤਾ ਨਹੀਂ ਕਿੱਥੇ ਇਹਦਾ ਕੋਈ ਬਣਾਇਆ ਵਾ ਸੀਗਾ ਜਿੱਥੇ ਬਦਲਦੀ ਸੀ ਇਹ।
ਹੂੰ।
ਜਦੋਂ ਹੋਈ ਗੱਲਬਾਤ ਨਾ ਤੇ ਬਈ ਇਹ ਰੰਗ ਢੰਗ ਹੀ ਬਦਲ ਦਿੰਦੀ।
ਹੂੰ। ਹੂੰ।
ਕੱਪੜੇ ਮੈਨੂੰ ਨਹੀਂ ਪਤਾ ਸੀ ਕਿੱਥੇ ਬਦਲਦੀ ਸੀਗੀ।
ਹੂੰ।
ਘਰੋਂ ਇਹਨੇ ਸਲਵਾ- ਸਲਵਾਰ ਕਮੀਜ਼ 'ਚ ਜਾਣਾ, ਅੱਗੇ ਜਾ ਕੇ ਟੀ ਸ਼ਰਟ ਜੀਨ 'ਚ ਹੋ ਜਾਂਦੀ ਸੀ, ਠੀਕ ਹੈ।
ਹੂੰ। ਹੂੰ।
ਇਸ ਤਰ੍ਹਾਂ ਇਹਦਾ ਦੋ ਢਾਈ ਮਹੀਨੇ ਕੰਮ ਚੱਲੀ ਗਿਆ।
ਹੂੰ।
ਦੋ ਢਾਈ ਮਹੀਨਿਆਂ ਬਾਅਦ ਮੈਨੂੰ ਕਿਸੇ ਮੇਰੇ ਯਾਰ ਮਿੱਤਰ ਨੇ ਕਿਹਾ ਕਿ ਉਹਨੇ ਕਿਤੇ ਦੇਖ ਦੇਖੀ ਹੋਣੀ ਆ ਤੇ ਉਹਨੇ ਨਿਗਾਹ ਨੂਗਾ ਰੱਖੀ ਹਨਾ।
ਹੂੰ। ਹੂੰ। ਹੂੰ।
ਮੈਨੂੰ ਕਹਿੰਦਾ ਵੀ ਭਰਜਾਈ ਦੇ ਹਾਲਾਤ ਮਾੜੇ ਹੋਏ ਪਏ ਆ।
ਹੂੰ।
ਮੈਂ ਕਿਹਾ ਕਿਵੇਂ?
ਹੂੰ।
ਕਹਿੰਦਾ ਬਸ ਜਿਵੇਂ ਪਾਕਿਸਤਾਨ ਤੇ ਇੰਡੀਆ ਦੀ ਬੰ- ਜੰਗ ਬਾਰਡਰ ਤੇ ਉਹ ਹੋਏ ਸੀ, ਵੰਡ ਹੋਈ ਸੀ ਨਾ, ਕਹਿੰਦਾ ਉਹ ਤੇਰਾ ਘਰ ਦਾ ਕੰਮ ਹੋਇਆ ਪਿਆ।
ਹੂੰ। ਹੂੰ।
ਕਹਿੰਦਾ ਜਦੋਂ ਪਿੰਡ ਦੀ ਆਪਣੇ ਦੀ ਜੂਹ ਲੰਘ ਜਾਂਦੀ ਹੈ ਤੇ ਉਹਦੇ ਵੀ ਹਾਲਾਤ ਹੀ ਬਦਲ ਜਾਂਦੇ ਆ।
ਹੂੰ।
ਮੈਂ ਕਿਹਾ ਵੀ ਉਹ ਵੀ ਕੀ ਭਕਾਈ ਮਾਰੀ ਜਾਂਦਾ, ਮੈਨੂੰ ਗੱਲ ਤਾਂ ਦੱਸ।
ਹੂੰ।
ਕਹਿੰਦਾ ਵੀ ਗੱਲ ਇਹ ਆ, ਜਦੋਂ ਇੱਥੋਂ ਜਾਂਦੀ ਤਾਂ ਸਲਵਾਰ ਕਮੀਜ਼ 'ਚ ਤਿਆਰ ਹੋ ਕੇ ਬਣ ਠਣ ਕੇ ਜਾਂਦੀ ਆ, ਉੱਥੇ ਜਾ ਕੇ ਕਹਿੰਦਾ ਇਹ ਕੱਪੜੇ ਚੇਂਜ ਕਰਦੀ ਆ ਕਿਸੇ ਆਂਟੀ ਕੋਲੇ ਜਾ ਕੇ।
ਹੂੰ। ਹੂੰ। ਹੂੰ।
ਉਦੋਂ ਗਾਂਹ ਕੋਈ ਬੰਦਾ ਆਉਂਦਾ, ਉਹਨੂੰ ਗੱਡੀ 'ਚ ਪਾ ਕੇ ਲੈ ਜਾਂਦਾ, ਕੋਈ ਉਹ ਹੋਰ ਬੰਦਾ ਆ ਗਿਆ, ਕੋਈ ਮੋਟਰਸਾਈਕਲ ਤੇ ਲੈ ਗਿਆ, ਵੀ ਇਹ ਆਹ ਧੰਦਾ ਕਰਨ ਲੱਗ ਗਈ।
ਹੂੰ।
ਠੀਕ ਹੈ। ਮੈਂ ਕਿਹਾ ਯਾਰ ਇਹ ਤਾਂ ਕਿਵੇਂ ਹੋ ਸਕਦਾ? ਕਹਿੰਦਾ ਨਹੀਂ। ਤੇ ਮੈਂ ਬਈ ਕੰਮ ਕੁੰਮ ਛੱਡ ਕੇ ਸਾਰੇ ਮੈਂ ਤੇ ਧਿਆਨ ਰੱਖਣ ਲੱਗ ਗਿਆ।
ਹੂੰ।
ਜਦੋਂ ਤੜਕੇ ਤਾਂ ਪੂਰੀ ਐਨਰਜੀ 'ਚ ਜਾਣਾ ਤੇ ਆਥਣੇ ਆਏ ਆਉਂਦੀ ਹੁੰਦੀ ਸੀ ਮਸਾਂ ਵੀ ਮੈਥੋਂ ਤਾਂ ਖੜਿਆ ਨਹੀਂ ਜਾਂਦਾ।
ਹੂੰ। ਹੂੰ।
ਮੈਨੂੰ ਵੀ ਅਗਲਾ ਸ਼ੱਕ ਹੁੰਦਾ ਹਨਾ, ਤੇ ਪਹਿਲਾਂ ਮੈਂ ਗੌਰ ਨਹੀਂ ਕੀਤੀ, ਮੈਂ ਕਿਹਾ ਯਾਰ ਕੱਲ੍ਹ ਇਹ ਕੰਮ ਚ ਜਾਂਦਾ ਥੱਕ ਹੁੱਕ ਜਾਂਦਾ, ਪਰ ਮੈਂ ਕਿਹਾ ਵੀ ਨਹੀਂ ਯਾਰ, ਵੀ ਗੌਰ ਤਾਂ ਕਰਨੀ ਚਾਹੀਦੀ ਆ।
ਹੂੰ।
ਉਦੋਂ ਬਾਅਦ ਬਾਈ ਮੈਂ ਫੜੀ ਇਹ, ਮੈਂ ਇਹਦੇ ਮਗਰ ਦੋ ਤਿੰਨ ਵਾਰੀ ਗਿਆ, ਵੀਡੀਓ ਬਣਾਈ, ਪਿੱਛਾ ਕੀਤਾ, ਇਹਨੂੰ ਫੜ ਕੇ ਟਿਕਾ ਕੇ ਫਿਰ ਮੈਂ ਉੱਥੋਂ ਝੰਬ ਕੇ ਲਿਆ।
ਹੂੰ।
ਜਦੋਂ ਮੈਂ ਝੰਬ ਕੇ ਲਿਆ, ਮੈਂ ਘਰੇ ਰੱਖੀ, ਰੱਖ ਕੇ ਘਰੇ ਫਿਰ ਮੈਂ ਇਹਦੇ ਮਾਂ ਪਿਓ ਨੂੰ ਦੱਸਿਆ, ਸਾਰਾ ਕੁਝ ਕੀਤਾ। ਮੈਂ ਕਿਹਾ ਵੀ ਮੈਂ ਰੱਖਣੀ ਨਹੀਂ ਇਹ।
ਹੂੰ।
ਮੈਂ ਤਾਂ ਤਰਲੇ ਕਰਕੇ ਇਹਨਾਂ ਨੇ ਚੱਕ ਕੇ ਮੇਰੇ ਰੱਖਤੀ, ਫੇਰ ਰੱਖਤੀ ਵੀ ਚੱਲ ਹੁਣ ਹੁਣ ਮੈਂ ਘਰੇ ਬੰਦ- ਬੰਦ ਸੀ ਰੱਖੀ ਆ।
ਹੂੰ। ਹੂੰ। ਹੂੰ।
ਹੁਣ ਮੈਨੂੰ ਪਤਾ ਕੀ ਕਹਿੰਦੀ, ਕਹਿੰਦੀ ਵੀ ਇਹ ਮੈਨੂੰ ਗੋਲਪਣਾ ਕਰਾਉਂਦਾ, ਗੋਲੀ ਬਣਾ ਕੇ ਰੱਖਦਾ।
ਹੂੰ। ਹੂੰ।
ਜੇ ਖੁੱਲੀ ਛੁੱਟੀ ਦਿੱਤੀ ਸੀ ਫੇਰ ਕਿਹੜਾ ਨੇ ਮੁੱਲ ਪਤਾ ਯਾਰ, ਹੈਂ ਬੰਦਾ ਦੱਸ ਕਿੱਥੇ ਕੀ ਕਰੂਗਾ?
ਹੂੰ। ਹੂੰ। ਹੂੰ।
ਜੇ ਮੰਨ ਕੇ ਚੱਲ ਆਪਾਂ ਜਨਾਨੀ ਨੂੰ ਖੁੱਲੀ ਛੁੱਟੀ ਦੇਤੀ, ਫਿਰ ਇਹਦਾ ਮਤਲਬ ਤੇ ਇਹ ਤਾਂ ਨਹੀਂ ਯਾਰ ਵੀ ਬੰਦੇ ਤੋਂ ਬਾਹਰ ਹੋ ਕੇ ਤੁਸੀਂ ਬਾਹਰ ਬੰਦੇ ਹੀ ਬਦਲ ਲਓ, ਧੰਦੇ ਕਰਨ ਲੱਗ ਜਾਓ, ਹੱਕ ਦੀ ਕਮਾਈ।
ਹੂੰ। ਹੂੰ। ਅੱਛਾ, ਮਤਲਬ ਘਰੋਂ ਪੂਰਾ ਤਿਆਰ ਹੋ ਕੇ ਜਾਂਦੀ ਸੀ, ਮਤਲਬ ਐ ਇਦਾਂ ਨਹੀਂ ਕਹਿੰਦੀ ਸੀ, ਮਤਲਬ ਹਨਾ ਵੀ ਜਦੋਂ ਘਰੋਂ ਤਿਆਰ ਹੋ ਕੇ ਜਾਂਦੀ ਸੀ ਤੈਨੂੰ ਸ਼ੱਕ ਨਹੀਂ ਹੁੰਦਾ ਸੀ, ਮਤਲਬ ਵੀ ਇਹ ਤਾਂ ਕੰਮ ਤੇ ਲੱਗੀ ਹੋਈ ਹੈ ਯਾਰ ਹਨਾ, ਵੀ ਧਿਆਨ ਨਹੀਂ ਦਿੰਦਾ ਸੀ ਤੂੰ ਬਾਹਲਾ?
ਬਈ ਸ਼ੱਕ ਪਤਾ ਕੀ ਆ, ਸ਼ੱਕ ਤਾਂ ਮੈਂ ਤਾਂ ਕਰੂੰ ਜੇ ਇਹਦੇ ਸੁਭਾਅ 'ਚ ਕੋਈ ਚੇਂਜ ਹੁੰਦਾ। ਜਿਵੇਂ ਪਹਿਲਾਂ ਮੇਰੇ ਨਾਲ ਗੱਲਾਂ ਬਾਤਾਂ ਕਰਦੀ ਸੀ, ਮੈਨੂੰ ਪਿਆਰ ਕਰਦੀ ਸੀ, ਹੁਣ ਸਰ ਜਿਵੇਂ ਵੀ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਉਵੇਂ ਹੀ ਕਰਦੀ ਸੀਗੀ।
ਹੂੰ ਹੂੰ। ਹੂੰ।
ਜੇ ਮਾੜਾ ਮੋਟਾ ਬੰਦੇ 'ਚ ਬਦਲਾਅ ਤਾਂ ਸ਼ੱਕ ਆਪਾਂ ਉੱਥੇ ਕਰਾਂਗੇ।
ਹੂੰ।
ਹੁਣ ਇਹ ਤੇ ਤਾਂ ਮੈਂ ਸ਼ੱਕ ਕਰ ਹੀ ਨਹੀਂ ਸਕਦਾ ਸੀ ਕਿਸੇ ਹਿਸਾਬ ਨਾਲ ਵੀ।
ਹੂੰ।
ਫਿਰ ਉਸ ਤੋਂ ਬਾਅਦ ਜਦੋਂ ਮੈਨੂੰ ਉਹ ਮੁੰਡੇ ਨੇ ਦੱਸਿਆ, ਫਿਰ ਮੈਂ ਪਿੱਛਾ ਕੀਤਾ, ਫਿਰ ਮੈਂ ਉਹਦੇ ਵੀ ਨਹੀਂ ਆਖੇ ਲੱਗਿਆ।
ਹੂੰ।
ਪਹਿਲਾਂ ਮੈਂ ਪਿੱਛਾ ਕਰਕੇ ਇਹਦੀ ਵੀਡੀਓ ਕੀਤੀ, ਫਿਰ ਮੈਂ ਬਣਾਈ, ਸਾਰਾ ਕੁਝ ਇਹਦਾ ਪਤਾ ਕੀਤਾ A to Z। ਫਿਰ ਮੈਨੂੰ ਕਿਸੇ ਬੰਦੇ ਨੇ ਦੱਸਿਆ ਵੀ ਇਹ ਜਿਹੜੀ ਆਂਟੀ ਕੋਲੇ ਆ ਕੇ ਬਹਿੰਦੀ ਕਰਦੀ ਆ, ਕੱਪੜੇ ਬਦਲਦੀ ਆ, ਇੱਥੋਂ ਮੁੰਡੇ ਚੱਕ ਲੈਂਦੇ, ਧੰਦਾ ਕਰਦੀ ਆ, ਵੀ ਇੱਕ ਮੁੰਡੇ ਤੋਂ ਪੰਜ ਪੰਜ ਹਜ਼ਾਰ ਰੁਪਇਆ ਲੈਂਦੇ ਵੇ।
ਹੂੰ। ਹੂੰ।
ਠੀਕ ਹੈ। ਹੁਣ ਬਾਈ ਮੈਂ ਮੁੜ ਕੇ ਇਹੀ ਚੀਜ਼ ਸੋਚਾਂ ਵੀ ਯਾਰ ਵੀ ਆਪਣੇ ਵੀਹ ਬਾਈ ਹਜ਼ਾਰ ਦੀ ਗੱਲ ਕੀਤੀ ਸੀ, ਆਪਣੇ ਘਰੇ ਪੰਜਾਹ ਪੰਜਾਹ ਹਜ਼ਾਰ ਕਿਵੇਂ ਆਉਂਦਾ ਮਹੀਨੇ ਦਾ?
ਹੂੰ। ਹੂੰ।
ਕਿਸੇ ਕਰਕੇ ਹੀ ਆਉਂਦਾ ਸੀ। ਫਿਰ ਤਾਂ ਕਰਕੇ ਫਿਰ ਮੈਨੂੰ ਸ਼ੱਕ ਹੋਇਆ। ਫਿਰ ਮੈਂ ਬਹੁਤ ਪਹਿਲੇ ਮੈਂ ਕਹੀ ਮੈਂ ਕੁੱਟੀ ਵੀ ਆ, ਮਾਂ ਪਿਓ ਵੀ ਸੱਦਿਆ ਤਾਂ ਆਪਦੇ ਮਾਂ ਪਿਓ ਨੂੰ ਵੀ ਗੱਲਬਾਤ ਕੀਤੀ।
ਹੂੰ
ਮੈਂ ਕਿਹਾ ਮੈਂ ਰੱਖਣੀ ਨਹੀਂ, ਪਰ ਜਦੋਂ ਇਹ ਬਾਹਲਾ ਮਿੰਨਤਾਂ ਤਰਲੇ ਕਰਨ ਲੱਗੇ, ਮੇਰੇ ਸਹੁਰੇ ਵੀ ਕਰਨ ਲੱਗੇ, ਮੇਰੀ ਘਰ ਵਾਲੀ ਵੀ ਕਰਨ ਲੱਗੀ, ਮੈਂ ਰੱਖ ਲਈ। ਪਰ ਬਈ ਹੁਣ ਮੈਂ ਬਾਹਰੋਂ ਬਾਹਰ ਨਹੀਂ ਹੋਣ ਦਿੰਦਾ।
ਹੂੰ
ਹੁਣ ਜਿੰਨਾ ਮਰਜ਼ੀ ਕੋਈ ਕਹੀ ਜਾਵੇ। ਹੁਣ ਮੈਨੂੰ ਬੁੜੀਆਂ ਜਿਹੜੀਆਂ ਆਂਢ ਗੁਆਂਢ ਦੀਆਂ ਆਉਂਦੀਆਂ, ਉਹ ਵੀ ਉਹਨੂੰ ਕਹਿਣ ਲੱਗ ਜਾਂਦੀਆਂ, ਤੈਨੂੰ ਤਾਂ ਬੰਦਸ਼ ਬਣਾਇਆ ਵਾ, ਤੇਰੀ ਤਾਂ ਜ਼ਿੰਦਗੀ ਰੁਲ ਜੂ, ਫਲਾਨਾ ਹੋ ਜੂ, ਧੌਂਕਾ ਹੋ ਜੂ।
ਹੂੰ ਹੂੰ
ਫਿਰ ਮੈਂ ਬੁੜੀਆਂ ਨੂੰ ਵੀ ਕਿਹਾ, ਮੈਂ ਕਿਹਾ ਸਾਡੇ ਘਰੇ ਆਉਣਾ ਹੁੰਦਾ ਬੰਦੇ ਵਾਲੀ ਗੱਲ ਕਰਿਆ ਕਰੋ, ਨਹੀਂ ਕਰੋ ਨਾ।
ਹੂੰ
ਬਈ ਇਹਨੂੰ ਖੁੱਲੀ ਛੁੱਟੀ ਦਿੱਤੀ ਸੀ, ਜਦੋਂ ਪੈਰ ਘਰੋਂ ਬਾਹਰ ਕੱਢਿਆ ਸੀ, ਫਿਰ ਇਹਨੂੰ ਕੀ ਲੋੜ ਸੀ ਯਾਰ।
ਜਵਾਕ ਹੈਗੇ ਕਿੰਨੇ ਆ?
ਜਵਾਕ ਹੈਗੇ ਆ ਦੋ।
ਤੇ ਉਹਨਾਂ ਤੇ ਕੀ ਇਫੈਕਟ ਪਊਗਾ, ਇਹ ਨਹੀਂ ਸੋਚਿਆ ਉਹਨੇ?
ਉਹੀ ਤਾਂ ਗੱਲ ਹੈ ਯਾਰ, ਫਿਰ ਉਹੀ ਗੁੱਤ ਪਿੱਛੇ ਮੱਤ ਵਾਲਾ ਕੰਮ ਹੁੰਦਾ ਵੀ ਜੇ ਸਾਨੂੰ ਖੁੱਲੀ ਛੁੱਟੀ ਦਿੱਤੀ ਅਸੀਂ ਤਾਂ ਵੀ ਫਾਇਦਾ ਨਜਾਇਜ਼ ਫਾਇਦਾ ਚੱਕਣਾ, ਜੇ ਨਹੀਂ ਖੁੱਲੀ ਛੁੱਟੀ ਦਿੱਤੀ ਫਿਰ ਫਿਰ ਤਾਂ ਫਿਰ ਕਹਿਣ ਬੰਦੇ ਹੀ ਮਾੜੇ ਆ ਵੀ ਸਾਡੇ ਤੇ ਅੱਤਿਆਚਾਰ ਕਰਦੇ ਆ।
ਹੂੰ ਹੂੰ
ਫਿਰ ਬੰਦਾ ਕੀ ਕਰੇ ਯਾਰ, ਬੰਦਾ ਭੈਣੀ ਜਾਵੇ।
ਤੂੰ ਫੜਿਆ ਕਿਵੇਂ ਇਹਨੂੰ?
ਫੜਿਆ ਬਸ ਮੈਂ ਇਹਨੂੰ ਜਦੋਂ ਜਾਇਆ ਕਰਦੀ ਸੀ ਇਹ, ਮੈਂ ਵੀਡੀਓ ਬਣਾ ਲਈਆਂ ਵੇਖ ਕੇ ਹੌਲੀ ਹੌਲੀ।
ਹੂੰ
ਮੈਂ ਜਦੋਂ ਇਹ ਤੁਰਦੀ ਸੀ ਪਹਿਲਾਂ ਹੀ ਮੈਂ ਕਹਿੰਦਾ ਮੈਂ ਖੇਤ ਚੱਲਿਆ, ਚੱਲ ਠੀਕ ਆ। ਮੈਂ ਜਿੱਥੇ ਮੈਨੂੰ ਬੁੜੀ ਦਾ ਘਰ ਦੱਸਿਆ ਸੀ, ਮੈਂ ਉੱਥੇ ਜਾ ਕੇ ਕਿਸੇ ਬੰਦੇ ਨਾਲ ਗੱਲ ਕੀਤੀ, ਉੱਥੇ ਮੈਂ ਬਹਿ ਜਾਂਦਾ ਸੀ ਜਾ ਕੇ ਕੋਠੇ 'ਤੇ।
ਤੂੰ ਕਹਿੰਦਾ ਮੈਨੂੰ ਸ਼ੱਕ ਹੋਇਆ ਹਨਾ, ਮੈਨੂੰ ਲੱਗਿਆ ਵੀ ਇਹ ਥੱਕੀ ਥੱਕੀ ਆਉਂਦੀ ਯਾਰ, ਵੀ ਕੰਮ ਜੇ ਥੱਕੀ ਹੁੰਦੀ ਹੈ, ਤੈਨੂੰ ਐਂ ਲੱਗਿਆ ਹਨਾ।
ਹੂੰ
ਮਤਲਬ ਤੇਰੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਇਦਾਂ ਦੀ ਗੱਲ ਕਿਉਂ ਆਈ? ਜਾਂ ਕਿਸੇ ਨੇ ਤੈਨੂੰ ਕਿਹਾ ਸੀਗਾ, ਜਾਂ ਤੈਨੂੰ ਲੱਗਿਆ ਹੀ ਇਦਾਂ ਦਾ ਕੁਛ, ਜਾਂ ਤੈਨੂੰ ਹੱਥ ਹੁੱਥ ਲਾਉਣ ਦਿੰਦੀ ਸੀ, ਜਾਂ ਤੇਰੇ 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 ਨਾਲ ਜਦੋਂ ਰਹਿੰਦੀ ਸੀ ਉਦੋਂ ਤੈਨੂੰ ਐਂ ਲੱਗਦਾ ਸੀ, ਜਾਂ ਕੁਛ ਉਹਦੀ ਹਰਕਤਾਂ ਦੇ ਵਿੱਚ ਲੱਗਦਾ ਸੀ ਤੈਨੂੰ ਚੇਂਜ ਲੱਗਦਾ ਸੀ, ਕੁਛ ਨਾ ਕੁਛ ਤਾਂ ਲੱਗਿਆ ਹੀ, ਉਹ ਫੇਰ ਹੀ ਤੈਨੂੰ ਸ਼ੱਕ ਹੋਇਆ।
ਬਾਈ ਮੈਂ ਤੁਹਾਨੂੰ ਦੱਸਦਾ, ਜਦੋਂ ਬੰਦਾ ਪੂਰਾ ਉਹ ਹੁੰਦਾ, ਮੰਨ ਕੇ ਚੱਲ ਫਰੈਸ਼ ਹੁੰਦਾ, ਉਦੋਂ ਉਦੋਂ ਸਰੀਰ ਦੀ ਬਣਤਰ ਚੀਜ਼ ਕੋਈ ਹੋਰ ਹੁੰਦੀ ਹੈ।
ਹੂੰ ਹੂੰ
ਜਦੋਂ ਬੰਦਾ ਫਰੈਸ਼ ਨਹੀਂ ਨਾ ਹੁੰਦਾ, ਥੁੱਕਿਆ ਟੱਟਿਆ ਹੁੰਦਾ, ਜਾਂ ਬੰਦੇ ਦਾ ਮੰਨ ਕੇ ਚੱਲ ਆਪਾਂ ਦੂਜੂ ਹੀ ਲਾ ਲਾ, ਸੰਬੰਧ ਬਣਾਉਣ ਵਾਲੀ ਗੱਲ ਹੀ ਲਾ ਲਾ, ਤੇ ਉੱਥੇ ਬੰਦੇ ਨੂੰ ਕੀ ਫੀਲ ਹੁੰਦਾ।
ਹੂੰ ਹੂੰ ਹੂੰ
ਜੇ ਹੁਣ ਬੰਦਾ ਮੰਨ ਕੇ ਚੱਲ ਇੱਕ ਪਹਿਲੀ ਵਾਰ ਆਪਾਂ ਸੰਬੰਧ ਬਣਾਉਂਦੇ ਹਾਂ ਤੇ ਉੱਥੇ ਬੰਦਾ ਕਿੰਨਾ ਐਕਟਿਵ ਹੁੰਦਾ, ਤੇ ਜਦੋਂ ਹੁਣ ਪੰਜ ਚਾਰ ਵਾਰੀ ਬਈ ਬਾਹਰ ਬਣਾ ਕੇ ਆਈ ਹੈ ਤੇ ਮੇਰੇ ਨਾਲ ਕਿੱਥੋਂ ਉਹ ਕਰੂ, ਠੀਕ ਹੈ ਨਾ।
ਹੂੰ ਹੂੰ ਹੂੰ
ਮਨ ਮਾਰ ਕੇ ਜਿਹੜਾ ਕੋਈ ਮਰਜ਼ੀ ਕਰੀ ਚੱਲ।
ਦੂਜਾ ਵੀ ਘਰ ਦੇ ਵਿੱਚ ਪੰਜਾਹ ਪੰਜਾਹ ਲੱਖ ਲੱਖ ਰੁਪਇਆ ਘਰੇ ਆਉਣ ਲੱਗ ਗਿਆ।
ਹਾਂ, ਫਿਰ ਮੈਨੂੰ ਉਹ ਵੀ ਸ਼ੱਕ, ਫਿਰ ਮੈਨੂੰ ਜਿਹੜੇ ਮੁੰਡੇ ਨੇ ਦੱਸਿਆ ਉਹ ਚੀਜ਼ ਤਾਂ ਵੀ।
ਤੇ ਤੂੰ ਪੁੱਛਿਆ ਨਹੀਂ ਉਹਨੂੰ ਕਦੇ ਬਹਾ ਕੇ ਵੀ ਤੂੰ ਆ ਪੰਜਾਹ ਹਜ਼ਾਰ ਰੁਪਇਆ, ਲੱਖ ਰੁਪਇਆ ਕਿੱਥੋਂ ਆਉਂਦਾ ਇਹ ਤੇਰੇ ਕੋਲ?
ਉਹ ਕਹਿੰਦੀ ਵੀ ਜੇ ਮੈਂ ਜਿਵੇਂ ਸਟੂਡੈਂਟਾਂ ਨੂੰ ਲਵਾਉਣੀ ਆ ਜਾਂ ਕੋਈ ਹੋਰ ਆ, ਮੈਨੂੰ ਉਹ 'ਚੋਂ ਪੈਸੇ ਮਿਲਦੇ ਆ।
ਹੂੰ ਹੂੰ
ਬਹਾਨੇ ਤਾਂ ਬਹੁਤ ਹੁੰਦੇ ਆ ਲੱਖਾਂ।
ਕਦੇ ਪਤਾ ਨਹੀਂ ਕੀਤਾ ਤੂੰ ਜਿੱਥੇ ਕੰਮ ਕਰਦੀ ਸੀ, ਤੂੰ ਕਦੇ ਗਿਆ ਹੋਵੇਂ ਉੱਥੇ ਵੀ ਕਿੱਥੇ ਕੰਮ ਕਰਦੀ ਹੈ ਇਹ?
ਬਾਈ ਜਦੋਂ ਵਿਸ਼ਵਾਸ ਕੀਤਾ ਹੋਵੇ ਨਾ, ਉਦੋਂ ਨਹੀਂ ਹੁੰਦਾ ਸ਼ੱਕ।
ਹੂੰ ਅੱਛਾ, ਕੁਛ ਪਤਾ ਹੀ ਨਹੀਂ ਕੀਤਾ ਤੂੰ ਕਿੱਥੇ ਲੱਗੀ ਆ, ਕੀ ਕਰਦੀ ਆ, ਕਿਹਨੂੰ ਪੜ੍ਹਾਉਂਦੀ ਆ, ਕਿਹਨੂੰ ਨਹੀਂ ਪੜ੍ਹਾਉਂਦੀ, ਕਿਹਦੇ ਨਾਲ ਜਾਂਦੀ ਆ, ਕਿਹਦੇ ਨਾਲ ਆਉਂਦੀ ਆ, ਇਹ ਕੁਛ ਵੀ ਨਹੀਂ ਤੈਨੂੰ ਪਤਾ ਸੀਗਾ?
ਨਾ ਨਾ ਨਾ, ਮੈਂ ਇਹਨੂੰ ਪਹਿਲਾਂ ਜਿੱਦੇ ਘਰੋਂ ਨਿਕਲਣ ਲੱਗੀ, ਮੈਂ ਉਸ ਟਾਈਮ ਇਹੀ ਦੱਸਿਆ ਸੀਗਾ ਵੀ ਪੈਰ ਬਾਹਰ ਕੱਢਣ ਲੱਗੀ ਆ, ਪੈਰ ਧਰਤੀ 'ਤੇ ਰੱਖੀ, ਇਹ ਨਾ ਹੋਵੇ ਤੂੰ ਕਿਸੇ ਪਾਸੇ ਨੂੰ ਹੋਰ ਕਰ ਲੈ।
ਹੂੰ ਤੇ ਬਈ ਯਾਰ ਇੰਨੀ ਖੁੱਲ੍ਹ ਦੇਂਗਾ ਫੇਰ ਤਾਂ ਇਹੋ ਜਿਹਾ ਚੱਕਰ ਬਣਨਾ ਹੀ ਸੀਗਾ ਤੇਰਾ।
ਬਈ ਯਾਰ ਜੇ ਇੰਨੀ ਖੁੱਲ੍ਹ ਦੇ ਕੇ ਵੀ ਜਨਾਨੀ ਐ ਹੋ ਜੇ, ਫਿਰ ਤਾਂ ਮਾੜੀ ਗੱਲ ਹੈ ਨਾ।
ਮਾੜੀ ਗੱਲ ਇਹ ਇਹ ਚੀਜ਼ ਕਿਉਂ ਕਹਿ ਰਿਹਾ ਤੂੰ? ਇਹ ਇਹ ਵੀ ਖੁੱਲ੍ਹ ਦਿੱਤੀ ਵੀ ਮਾੜੀ ਹੈ ਤੇ ਬੰਨੀ ਵੀ ਮਾੜੀ ਹੈ, ਮਤਲਬ ਇਹ ਕਹਿਣਾ ਚਾਹੁੰਦਾ ਤੂੰ?
ਮੈਂ ਤਾਂ ਅੱਗੇ ਵਾਲੀ ਗੱਲ, ਅੱਗੇ ਬੰਦੇ ਕਹਿੰਦੇ ਹੁੰਦੇ ਸੀਗੇ ਵੀ ਜਨਾਨੀ ਤਾਂ ਜੁੱਤੀ ਥੱਲੇ ਰੱਖੇ, ਹੁਣ ਬਾਈ ਜੁੱਤੀ ਤੋਂ ਸਿਰ 'ਤੇ ਬਹਿ ਗਈਆਂ ਤੇ ਕੀ ਕੁਛ ਕਰਾਈ ਜਾਂਦੀਆਂ, ਕੋਈ ਡਰਾਮਾ 'ਚ ਮਾਰੀ।
ਹੂੰ ਹੂੰ ਹੁਣ ਤੁਹਾਡੇ ਸਿਰ ਤੇ ਜੁੱਤੀ ਆ।
ਜੁੱਤੀ ਛੱਡ ਯਾਰ, ਸਾਡੇ ਤਾਂ ਮਾਰਦੀਆਂ ਸਿਰਾਂ 'ਚ।
ਹੂੰ
ਜੁੱਤੀ ਤਾਂ ਅੱਗੇ ਜੁੱਤੀ ਨਹੀਂ, ਹੁਣ ਮਾਰਦੀਆਂ ਸਿਰਾਂ 'ਚ।
ਅੱਛਾ, ਜੁੱਤੀ ਵੀ ਤੁਹਾਡੀ, ਤੁਹਾਡੇ ਸਿਰ ਤੇ ਹੀ ਬੈਠੀ ਆ, ਸਿਰ ਹੀ ਤੁਹਾਡਾ ਤੇ ਮਾਰਨਾ ਵੀ ਤੁਹਾਡੇ ਆ।
ਹਾਂ, ਸਿਰ ਵੀ ਸਾਡਾ। ਹਾਂ, ਗਲਤੀ ਵੀ ਗਲਤੀ ਵੀ ਇਹਨਾਂ ਦੀ, ਕਾਨੂੰਨ ਨੇ ਸਾਥ ਵੀ ਇਹਨਾਂ ਦਾ ਦੇਣਾ, ਠੀਕ ਹੈ ਨਾ?
ਹੂੰ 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 ਹੂੰ
ਬੰਦਾ ਵਿੱਚ ਵਿਚਾਲੇ ਪੀਸਿਆ ਜਾਂਦਾ। ਅੱਜ ਦੇ ਟਾਈਮ ਨੂੰ ਵੇਖ ਕੇ ਤਾਂ ਹਾਲਾਤ ਬੰਦਾ ਇਹ ਸੋਚਦਾ ਵੀ ਵਿਆਹ ਹੀ ਨਾ ਕਰਾਓ, ਠੀਕ ਹੈ ਨਾ?
ਹੂੰ। ਅੱਛਾ, ਫਿਰ ਬਈ ਜਦੋਂ ਇਹ ਗੱਲ ਦਾ ਤੈਨੂੰ ਪਤਾ ਲੱਗਦਾ ਹਨਾ ਵੀ ਤੂੰ ਇਹਨੂੰ ਫੜ ਲੈਣਾ, ਫਿਰ ਉਸ ਤੋਂ ਬਾਅਦ ਇਹਦੇ ਨਾਲ ਗੱਲਬਾਤ ਕਰਦਾ ਹੁੰਨਾ ਵੀ ਕੀ ਕਹਿਣਾ ਸੀ ਇਹਨੂੰ? ਇਹਨੂੰ ਕੁਛ ਕਿਹਾ ਤੂੰ ਘਰੇ ਬੁਲਾਇਆ ਕਦੇ, ਸਮਝਾਇਆ ਇਹਨੂੰ ਵੀ ਆਹ ਕੀ ਕੀ ਆਹ ਕੀ ਕੰਮ ਕਰ ਰਹੀ ਹੈ ਤੂੰ ਬਾਹਰ?
ਮੈਂ ਚਾਰ ਦਿਨ ਵੀਡੀਓ ਬਣਾਈਆਂ, ਸਬੂਤ ਮੇਰੇ ਕੋਲ ਪੱਕੇ ਮਿਲ ਗਏ, ਮੈਂ ਕੁੱਟ ਕੇ ਲਿਆਇਆ ਉੱਥੋਂ, ਗੱਲ ਗੁੱਲ ਨਹੀਂ ਕੀਤੀ, ਕੁੱਟ ਕੇ ਲਿਆਇਆ।
ਹੂੰ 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 ਹੂੰ
ਕੁੱਟ ਕੇ ਆਉਣ ਸਾਰ ਮੈਂ ਉਹਦੇ ਮਾਂ ਪਿਓ ਨੂੰ ਫੋਨ ਲਾਇਆ, ਆਪਦੇ ਨੂੰ ਲਾਇਆ, ਬਿਠਾ ਕੇ ਗੱਲ ਕੀਤੀ। ਮੈਂ ਕਿਹਾ ਵੀ ਆਪਦੀ ਨੂੰ ਲੈ ਜਾਓ, ਮੈਂ ਨਹੀਂ ਰੱਖਣੀ। ਦਸ ਦਿਨ ਉੱਥੇ ਬਿਠਾਈ ਰੱਖੀ।
ਹੂੰ
ਉਦੋਂ ਬਾਅਦ ਮੇਰੇ ਕੋਲ ਮਿੰਨਤਾਂ ਕੀਤੀਆਂ ਇਹਨਾਂ ਨੇ, ਸਾਰੇ ਟੱਬਰ ਨੇ, ਵੀ ਜਵਾਕ ਰੁਲ ਜਾਣਗੇ, ਤੂੰ ਕੋਈ ਨਹੀਂ, ਤੂੰ ਸਿਆਣਾ ਬਣਾ, ਗਲਤੀ ਜਿਹੜੀ ਹੋ ਗਈ ਹੋ ਗਈ, ਅੱਗੇ ਤੋਂ ਨਹੀਂ ਇਹ ਗਲਤੀ ਹੁੰਦੀ।
ਹੂੰ ਹੂੰ ਹੂੰ
ਫੇਰ ਮੈਂ ਪੂਰੀਆਂ ਸ਼ਰਤਾਂ ਲਿਖਾ ਕੇ ਫੇਰ ਲਿਆ। ਹੁਣ ਮੈਂ ਬਈ ਥੇਲੀ ਲੰਘਣ ਦਿੰਦਾ ਤੇ ਨਾ ਮੈਂ ਫੋਨ ਦਿੱਤਾ।
ਹੂੰ।
ਮੈਂ ਕਿਹਾ ਵੀ ਨਾ ਮੈਂ ਫੋਨ ਦੇਣਾ ਤੇ ਨਾ ਮੈਂ ਲੰਘਣ ਦੇਣੀ ਆ।
ਅੱਛਾ, ਫੇਰ ਵੀ ਤੂੰ ਰੱਖ ਲਿਆ ਉਹਨੂੰ ਯਾਰ?
ਬਈ ਜਵਾਕਾਂ ਦੀ ਖਾਤਰ, ਇਹ ਤਾਂ ਨਹੀਂ ਸੋਚਦੀਆਂ
ਹੂੰ। ਵੀ ਜਵਾਕਾਂ ਖਾਤਰ, ਮਤਲਬ ਜਵਾਕ ਰੋਲ ਨਾ ਜਾਣ।
ਜਵਾਕ। ਹਾਂ, ਰੋਲ ਨਹੀਂ ਹੈ ਬਈ ਯਾਰ।
ਤੇ ਉਹਨੇ ਤਾਂ ਰੋਲਣ ਵਾਲਾ ਕੰਮ ਹੀ ਨਹੀਂ ਛੱਡਿਆ ਯਾਰ, ਸਾਰਾ ਕੁਝ ਤਾਂ ਕਰਤਾ ਉਹਨੇ।
ਹਾਂ ਜਰ ਜੇ ਕਹਿੰਦੇ ਹੁੰਦੇ ਇੱਕ ਮਾੜਾ ਹੋਵੇ ਨਾ ਤੇ ਦੂਜੇ ਨੂੰ ਨਹੀਂ ਮਾੜਾ ਹੋਣਾ ਚਾਹੀਦਾ ਹੁੰਦਾ।
ਹੂੰ
ਚੱਲ ਜੇ ਉਹਨੇ ਮਾੜੀ ਗਲਤੀ ਕਰਤੀ ਤੇ ਜੇ ਹੁਣ ਮੰਨ ਕੇ ਚਲੋ ਉਹੀ ਗਲਤੀ ਨੂੰ ਮੈਂ ਰੱਖ ਕੇ ਜਵਾਕ ਰੱਖ ਲੈਣਾ, ਮਾਂ ਦਾ ਪਿਆਰ ਵੀ ਨਹੀਂ ਮਿਲਣਾ ਉਹਨਾਂ ਨੂੰ।
ਹੂੰ ਹੂੰ।
ਜੇ ਕੱਲ੍ਹ ਨੂੰ ਮੈਂ ਕਿਸੇ ਹੋਰ ਨਾਲ ਵਿਆਹ ਕਰਾਉਂਗਾ, ਨਾ ਤਾਂ ਉਹਨਾਂ ਨੇ ਜਵਾਕਾਂ ਨੂੰ ਸਾਂਭਣਾ।
ਬਈ ਪਿੰਡ ਦੇ ਵਿੱਚ ਕਹਿੰਦੇ ਵੀ ਜਦੋਂ ਇਹੋ ਜਿਹੀ ਗੱਲਬਾਤ ਬਣ ਜਾਂਦੀ ਹੈ ਵੀ ਲ- ਲੋਕ ਝੇਡਾਂ ਕਰਨ ਲੱਗ ਜਾਂਦੇ, ਲੋਕ ਤਾਨੇ ਮਿਹਣੇ ਦੇਣ ਲੱਗ ਜਾਂਦੇ, ਵੀ ਉਹੋ ਜਿਹੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ?
ਉਹ ਤਾਂ ਬਈ ਹੈਗਾ ਹੀ ਆ।
ਇਹ ਹੁਣ ਕੀ ਸਮਝਾਉਣਾ ਚਾਹੁੰਦਾ ਉਹਨਾਂ ਲੋਕਾਂ ਨੂੰ, ਉਹਨਾਂ ਜਨਾਨੀਆਂ ਨੂੰ ਜੇ ਜਿਹੜੇ ਆਪਣੇ ਘਰ ਵਾਲੇ ਅਹ ਘਰ ਵਾਲਿਆਂ ਨੂੰ ਝੂਠ ਬੋਲਦੀਆਂ ਨੇ, ਜਾਂ ਉਹਨਾਂ ਦੇ ਘਰ ਦੇ ਉਹਨਾਂ ਦੇ ਖੁੱਲ੍ਹ ਦਿੰਦੇ ਆ, ਉਹਨਾਂ ਨੂੰ ਕਹਿੰਦੇ ਵੀ ਜਾਓ ਤੁਸੀਂ ਕੰਮ ਕਰੋ, ਨਜ਼ਾਰੇ ਲਓ, ਜ਼ਿੰਦਗੀ ਜੀਓ, ਨਾਲੇ ਕੰਮ ਕਰੋ, ਨਾਲੇ ਪੈਸਾ ਕਮਾਓ। ਫਿਰ ਜਦੋਂ ਉਹ ਇਹ ਖੁੱਲ੍ਹ ਦਾ ਮਾਣ ਅ, ਤੋੜ ਦਿੰਦੀਆਂ ਨੇ, ਇਹ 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 ਵਿਸ਼ਵਾਸ ਤੋੜ ਦਿੰਦੀਆਂ ਘਰ ਵਾਲਿਆਂ ਦਾ, ਉਦੋਂ ਕੀ ਇਫੈਕਟ ਪੈਂਦਾ ਬਈ? ਕੀ ਕਹਿਣਾ ਚਾਹੁੰਦਾ ਇਹਨਾਂ ਲੋਕਾਂ ਨੂੰ?
ਬਈ ਯਾਰ ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ, ਜੇ ਜਨਾਨੀ ਨੂੰ ਖੁੱਲ੍ਹ ਦਿੱਤੀ ਹੈ ਨਾ ਤੇ ਜਨਾਨੀ ਨੂੰ ਵੀ ਸਮਝਣਾ ਚਾਹੀਦਾ ਵੀ ਜਿੱਥੇ ਮੇਰੇ ਘਰ ਵਾਲੇ ਨੇ ਮੈਨੂੰ ਇੰਨੀ ਖੁੱਲ੍ਹ ਦੇ ਕੇ ਤਾਂ ਇੰਨਾ ਮੇਰੇ ਤੇ ਵਿਸ਼ਵਾਸ ਕਰਕੇ ਇਹ ਕੀਤਾ, ਠੀਕ ਆ ਨਾ?
ਹੂੰ ਹੂੰ
ਜਿੱਥੇ ਤੁਹਾਡੇ ਘਰ ਵਾਲੇ ਨੇ ਖੜਨਾ ਉੱਥੇ ਕਿਸੇ ਨੇ ਨਹੀਂ ਖੜਨਾ।
ਹੂੰ
ਦੂਜੇ ਦਾ ਚੰਨ ਤਾਰੇ ਤੋੜਨ ਵਾਲੇ ਤਾਂ ਤੁਹਾਨੂੰ ਪਤਾ ਹੀ ਆ, ਸਭ ਕੁਝ ਤੋੜ ਕੇ ਪਾਸੇ ਹੋ ਜਾਂਦੇ ਆ।
ਹੂੰ
ਘਰ ਵੀ ਤੁਹਾਡਾ ਤੋੜ ਦੇਣਾ ਤੇ ਤੁਹਾਨੂੰ ਜਿਹੜੇ ਸੁਪਨੇ ਵਿਖਾ ਕੇ ਤੁਹਾਡੀ ਇੱਜ਼ਤ ਵੀ ਲੁੱਟ ਲੈਣੀ ਹੈ।
ਹੂੰ ਹੂੰ
ਬਸ ਆਹ ਚੀਜ਼ਾਂ ਜਿਹੜੀਆਂ ਮਿੱਠੀਆਂ ਮਿੱਠੀਆਂ ਗੱਲਾਂ, ਉਹਨਾਂ ਤੋਂ ਬਚੋ, ਆਪਦੇ ਘਰ ਦੀ ਇੱਜ਼ਤ ਨੂੰ ਮੂਹਰੇ ਰੱਖ ਕੇ ਚੱਲੋ।
ਹੂੰ ਹੂੰ
ਤੇ ਇਹ ਅੱਜ ਕੱਲ੍ਹ ਫਿਰ ਜਨਾਨੀਆਂ ਦੇ ਪਤਾ ਨਹੀਂ ਕਾਮ ਵਾਸ਼ਨਾ ਤਾਂ ਜ਼ਿਆਦਾ ਹੋ ਗਈ, ਠੀਕ ਆ, ਵੀ ਇੱਕ ਤੋਂ ਸੰਤੁਸ਼ਟ ਨਹੀਂ ਹੁੰਦੀਆਂ, ਪਤਾ ਨਹੀਂ ਕੀ ਦਿਮਾਗ 'ਚ ਫਰਕ ਪਿਆ ਇਹਨਾਂ ਦੇ।
ਹੂੰ
ਤੁਸੀਂ ਦੇਖ ਲਓ ਬਾਈ ਕੀ ਕੁਛ ਹੋਈ ਜਾਂਦਾ, ਠੀਕ ਹੈ ਨਾ?
ਹੂੰ
ਘਰ ਵਿਆਹੀਆਂ ਹੋਈਆਂ ਵੀ ਮੁੜ ਕੇ ਯਾਰ ਬਣਾਈ ਜਾਂਦੀਆਂ, ਫਿਰ ਉਹਨਾਂ ਨੂੰ ਮਰਵਾਈ ਜਾਂਦੀਆਂ।
ਹੂੰ
ਮੈਂ ਤਾਂ ਹੁਣ ਭਰਾਵਾ ਐਵੇਂ ਕਹੀ ਆ, ਮੈਂ ਘਰੇ ਰੋਟੀ ਗਈ ਖਾਣੀ ਖੁਣੀ ਤੇ ਮੇਰੇ ਤਾਂ ਕੁੱਤਾ ਰੱਖਿਆ ਪਿਆ, ਮੈਂ ਦਾਲ ਵੀ ਉਹਨੂੰ ਪਾਉਣਾ ਪਹਿਲਾਂ, ਰੋਟੀ ਵੀ ਉਹਨੂੰ ਪਾਉਣਾ। ਫਿਰ ਮੈਨੂੰ ਪਹਿਲਾਂ ਤਾਂ ਵਿਸ਼ਵਾਸ ਹੀ ਨਹੀਂ ਆਇਆ ਦੋ ਮਹੀਨੇ, ਮੈਂ ਕਿਤੇ ਇਹ ਨਾ ਹੋਵੇ ਰਾਤ ਨੂੰ ਪਾ ਕੇ ਨੀਂਦ ਦੀਆਂ ਗੋਲੀਆਂ ਮੈਨੂੰ ਚੁਕਾ ਦੇ ਵੀ ਸੱਦ ਕੇ ਉਹਨਾਂ ਨੂੰ।
ਹੂੰ ਹੂੰ ਹੂੰ।
ਪਰ ਹੁਣ ਕਹਿੰਦੀ ਆ ਵੀ ਮੈਥੋਂ ਗਲਤੀ ਹੋਈ ਆ, ਵੀ ਮੈਂ ਹੁਣ ਮੈਂ ਸਹੀ ਆ, ਮੈਂ ਫੋਨ ਵੀ ਨਹੀਂ ਰੱਖਦੀ, ਵੀ ਬਚ ਮੈਂ ਤਾਂ ਬੱਚਿਆਂ ਦੀ ਮਾਰੀ ਆ, ਬਸ ਆਪੇ ਪਿਆਰ ਨਾਲ ਮੈਨੂੰ ਅੱਗੇ ਨੂੰ ਪਿਆਰ ਦੇ। ਤੇ ਫਿਰ ਮੈਂ ਚੱਲ ਵਿਸ਼ਵਾਸ ਰੱਖਿਆ, ਪਰ ਮੈਨੂੰ ਹਜੇ ਵੀ ਐਂ ਯਕੀਨ ਨਹੀਂ ਆਉਂਦਾ ਵੀ ਕੱਲ੍ਹ ਨੂੰ ਮੈਂ ਨੀਲੇ ਡਰਾਮੇ 'ਚ ਨਾ ਮਿਲਾਂ।
ਚਲੋ ਧੰਨਵਾਦ।
ਧੰਨਵਾਦ।
ਦੋਸਤੋ, ਇਹ ਖਬਰ ਤੁਸੀਂ ਵੇਖੀ ਹੈ, ਇਸ ਖਬਰ ਦੇ ਵਿੱਚ ਇੱਕ ਚੀਜ਼ ਸਿੱਖਣ ਨੂੰ ਜ਼ਰੂਰ ਮਿਲਦੀ ਹੈ। ਜਦੋਂ ਆਪਾਂ ਕੁੜੀਆਂ ਨੂੰ ਖੁੱਲ੍ਹ ਦਿੰਦੇ ਆ ਨਾ, ਆਪਣੇ ਘਰ ਵਾਲਿਆਂ ਨੂੰ ਖੁੱਲ੍ਹ ਦਿੰਦੇ ਆ ਵੀ ਤੁਸੀਂ ਕੰਮ ਕਰੋ, ਖੁੱਲ੍ਹ ਕੇ ਆਪਣੀ ਜ਼ਿੰਦਗੀ ਜੀਓ, ਪਰ ਉਹ ਇਹ ਚੀਜ਼ ਦਾ ਫਾਇਦਾ ਚੱਕ ਜਾਂਦੀਆਂ ਨੇ, ਉਹ ਗਲਤ ਹੋ ਜਾਂਦੀਆਂ ਨੇ।
ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀਆਂ ਜਨਾਨੀਆਂ ਨੂੰ, ਇਹੋ ਜਿਹੀਆਂ ਲੋਕਾਂ ਨੂੰ ਵੀ ਜਿਹੜੀਆਂ ਆਪਣੇ ਘਰ ਵਾਲੇ ਨੂੰ ਭੇਜਦੇ ਆ ਜਾਂ ਉਹ ਉਹ ਉਹਨਾਂ ਨੂੰ ਖੁੱਲ੍ਹ ਦੇ ਦਿੰਦੇ ਆ। ਜਿਹੜੀਆਂ ਕੁੜੀਆਂ ਸਹੀ ਨੇ ਉਹਨਾਂ 'ਤੇ ਇਫੈਕਟ ਪੈਂਦਾ, ਉਹ ਵੀ ਇਹ ਸੋਚਦੀਆਂ ਵੀ ਯਾਰ ਸਾਨੂੰ ਭੇਜਿਆ, ਸਾਨੂੰ ਅਸੀਂ ਕੰਮ 'ਤੇ ਜਾਂਦੀਆਂ, ਸਾਨੂੰ ਵੀ ਸਾਡੇ ਸਾਡੇ 'ਤੇ ਵੀ ਲੋਕ ਦੂਸ਼ਣ ਲਾਉਂਦੇ ਆ, ਲੋਕ ਸਾਨੂੰ ਗਲਤ ਨਿਗਾਹ ਨਾਲ ਵੇਖਦੇ ਆ। ਕਿਉਂ ਵੇਖਦੇ ਆ? ਕਿਉਂਕਿ ਜਿਹੜੀਆਂ ਜਨਾਨੀਆਂ ਗਲਤ ਹੈਗੀਆਂ ਉਹਨਾਂ ਕਰਕੇ ਵੇਖਦੇ ਆ। ਇਹਨੇ ਆਪਣੀ ਘਰਵਾਲੀ 'ਤੇ ਇਤਬਾਰ ਕੀਤਾ, ਯਕੀਨ ਕੀਤਾ, ਵਿਸ਼ਵਾਸ ਕੀਤਾ, ਉਹਨੂੰ ਕੰਮ 'ਤੇ ਲਾਇਆ, ਠੀਕ ਹੈ। ਉਹ ਕਹਿੰਦੀ ਮੈਂ ਪੜ੍ਹਾਉਣੀ ਆ, ਪਰ ਰਾਹ ਜਾਂਦੀ ਕੱਪੜੇ ਬਦਲ ਲੈਂਦੀ ਸੀ, ਚੇਂਜ ਕਰ ਲੈਂਦੀ ਸੀ ਅਤੇ ਯਾਰਾਂ ਬੇਲੀਆਂ ਨਾਲ ਚੜ੍ਹ ਜਾਂਦੀ ਸੀ, ਗਲਤ ਧੰਦੇ ਕਰਦੀ ਸੀ। ਉਸ ਤੋਂ ਬਾਅਦ ਪੰਜਾਹ ਪੰਜਾਹ ਸੱਠ ਸੱਠ ਲੱਖ ਲੱਖ ਰੁਪਇਆ ਘਰੇ ਆਉਣਾ ਮਹੀਨੇ ਦਾ, ਅਤੇ ਘਰ ਵਾਲੇ ਨੂੰ ਇੱਦਾਂ ਲੱਗਿਆ ਵੀ ਭੈਣ ਯਾਰ ਮੈਂ ਤਾਂ ਇੰਨੇ ਕਮਾਉਂਦਾ ਨਹੀਂ, ਇਹ ਕਿੰਨੇ ਕਮਾਉਂਦੀ ਯਾਰ ਪੈਸੇ। ਮੈਂ ਕਦੇ ਉਹਨੂੰ ਪੁੱਛਿਆ ਅਤੇ ਉਹ ਕਹਿੰਦੀ ਮੈਂ ਜਦੋਂ ਕਿਸੇ ਨੂੰ ਲਵਾਉਣੀ ਹੈ, ਕਿਸੇ ਸਟੂਡੈਂਟ ਨੂੰ ਲਵਾਉਣੀ ਤਾਂ ਉਹਦੀ ਉਹਦੇ ਪੈਸੇ ਮਿਲਦੇ ਆ ਮੈਨੂੰ, ਵੀ ਮੈਂ ਉਹਨੂੰ ਲਵਾਇਆ, ਉਹ ਮੁੰਡੇ ਨੂੰ ਲਵਾਇਆ ਜਾਂ ਕੋਈ ਕੁੜੀ ਨੂੰ ਲਵਾਇਆ, ਮਤਲਬ ਉਹਦੇ ਪੈਸੇ ਮਿਲਦੇ ਆ। ਵੀ ਇੰਨਾ ਇੰਨਾ ਇਤਬਾਰ ਵੀ ਕੀਤਾ ਬੰਦੇ ਨੇ, ਇੰਨੀ ਵਿਸ਼ਵਾਸ ਕੀਤਾ ਬੰਦੇ ਨੇ, ਉਹ ਸਾਰਾ ਤੋੜ ਕੇ ਰੱਖਦਾ। ਜਦੋਂ ਇਹਨੂੰ ਪਤਾ ਲੱਗਿਆ, ਘਰੇ ਆਉਂਦੀ ਸੀ ਥੱਕੀ ਮਰੀ ਆਉਂਦੀ ਸੀ, ਥੱਕੀ ਹੁੰਦੀ ਸੀਗੀ, ਇਹਨੂੰ ਇੱਦਾਂ ਲੱਗਦਾ ਸੀ ਯਾਰ ਵੀ ਕੰਮ ਤੋਂ ਆਉਂਦੀ ਤਾਂ ਥੱਕਦੀ ਆ। ਪਰ ਹੌਲੀ ਹੌਲੀ ਇਹਨੂੰ ਇੱਦਾਂ ਲੱਗਿਆ ਵੀ ਯਾਰ ਜਿਹੜੀ ਮੇਰੀ ਘਰ ਵਾਲੀ ਹੈ ਮੈਨੂੰ ਬੁਲਾਉਂਦੀ ਨਹੀਂ, ਚਲਾਉਂਦੀ ਨਹੀਂ, ਉਵੇਂ ਸੁਭਾਅ ਦੇ ਵਿੱਚ ਚੇਂਜ ਆ ਗਿਆ ਥੋੜ੍ਹਾ ਜਿਹਾ, ਵੀ ਪੰਜ ਪੰਜ ਛੇ ਛੇ ਬੰਦਿਆਂ ਦੇ ਥੱਲੇ ਪੈ ਕੇ ਆਉਣਾ ਯਾਰ, ਉਸ ਤੋਂ ਬਾਅਦ ਆਪਣੇ ਘਰ ਵਾਲੇ ਨੂੰ ਬੁਲਾਉਣਾ ਹੀ ਨਹੀਂ। ਇਹਨੂੰ ਮਤਲਬ ਇੱਦਾਂ ਲੱਗਣ ਲੱਗ ਗਿਆ, ਫੀਲ ਹੋਣ ਲੱਗ ਗਿਆ। ਲੋਕ ਗੱਲਾਂ ਵੀ ਕਰਦੇ ਹੋਣਗੇ, ਲੋਕ ਦੱਸਦੇ ਵੀ ਹੋਣਗੇ ਵੀ ਤੇਰੀ ਘਰ ਵਾਲੀ ਇੱਥੇ ਜਾਂਦੀ ਹੈ, ਉੱਥੇ ਜਾਂਦੀ ਹੈ। ਉਸ ਤੋਂ ਬਾਅਦ ਇਹਨੂੰ ਇਹ ਪਿੱਛੇ ਉਹਦਾ ਪਿੱਛਾ ਕਰਦਾ ਅਤੇ ਇਹਦੀ ਵੀਡੀਓ ਬਣਾ ਲੈਂਦਾ, ਅਤੇ ਉਸ ਤੋਂ ਬਾਅਦ ਇਹ ਘਰ ਵਾਲੇ ਨੂੰ ਵਿਖਾਉਣਾ ਵੀ ਆਹ ਦੱਸ ਆਹ ਕੀ ਚੀਜ਼ ਆ। ਉਸ ਤੋਂ ਬਾਅਦ ਗੱਲ ਇਹਨਾਂ ਦੀ ਵਿਗੜ ਜਾਂਦੀ ਆ, ਉਸ ਤੋਂ ਬਾਅਦ ਰੌਲਾ ਚੱਲਦਾ। ਮੈਂ ਇੱਕ ਸਾਰੀਆਂ ਕੁੜੀਆਂ ਨੂੰ ਕਹਿਣਾ ਚਾਹੁੰਦਾ, ਜਦੋਂ ਤੁਹਾਨੂੰ ਖੁੱਲ੍ਹ ਮਿਲੀ ਆ ਤਾਂ ਆਪਣੇ ਘਰ ਵਾਲਿਆਂ ਦੀ ਇੱਜ਼ਤ ਰੱਖੋ, ਆਪਣੇ ਮਾਂ ਪਿਓ ਨੂੰ ਸਮਝੋ। ਕਿਉਂ ਇਹ ਇੱਕ 'ਤੇ ਨਹੀਂ ਖੜਦੀਆਂ, ਇਹ ਕਿਉਂ ਵਾਰ-ਵਾਰ ਹਰ ਇੱਕ ਬੰਦੇ ਥੱਲੇ ਪੈਣਾ ਚਾਹੁੰਦੀਆਂ ਨੇ? ਕਿਉਂ ਕਿਉਂ ਸੱਚੇ ਸੁਣਦੇ ਹੋ ਫਿਰ ਤੁਸੀਂ ਸਾਡੇ ਤੋਂ? ਲੋਕ ਕਹਿਣਗੇ ਅਸੀਂ ਗਲਤ ਵੀਡੀਓ ਬਣਾਉਂਦੇ ਆ, ਪਰ ਨਹੀਂ, ਲੋਕਾਂ ਨੂੰ ਅਸੀਂ ਸਿੱਖਿਆ ਦਿੰਦੇ ਹਾਂ ਆਪਣੀ ਘਰ ਵਾਲੀਆਂ 'ਤੇ ਇੰਨਾ ਵੀ ਖੁੱਲ੍ਹ ਨਾ ਦਿਓ ਕਿ ਤੁਹਾਡੇ ਸਿਰ ਦੇ ਵਿੱਚ ਮੂਤਰਨ। ਅੱਜ ਦਾ ਟਾਈਮ ਉਹ ਆ ਵੀ ਕਹਿੰਦੇ ਹੁੰਦੇ ਜੁੱਤੀ ਤੇ ਨੋਕ ਥੱਲੇ ਰੱਖਿਆ ਕਰੋ ਜਨਾਨੀਆਂ ਨੂੰ, ਪਰ ਅੱਜ ਨੋਕ ਦੀ ਜੁੱਤੀ ਦੇ ਥੱਲੇ ਬੰਦਾ ਤੇ ਤੁਹਾਡੀ ਜੁੱਤੀ ਹੈ ਤਾਂ ਤੁਹਾਡਾ ਹੀ ਸਿਰ ਆ ਅੱਜ, ਤੇ ਇਹਨਾਂ ਨੇ ਕੁੱਟਣਾ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਤੁਸੀਂ ਵੇਖ ਲਈ ਸਾਰੀ ਵੀਡੀਓ, ਧਿਆਨ ਨਾਲ ਵੇਖ ਲਿਓ। ਜਿਹਨੂੰ ਵਧੀਆ ਲੱਗੀ ਉਹ ਕਮੈਂਟ ਜ਼ਰੂਰ ਕਰ ਦਿਓ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।